ਸਤਿ ਸ਼੍ਰੀ ਅਕਾਲ ਜੀ, ਮੈਂ ਨਿਸ਼ਾਨ ਸਿੰਘ, ਤੁਸੀਂ ਦੇਖ ਰਹੇ ਹੋ ਚੰਡੀਗੜ੍ਹ ਡੇਲੀ ਨਿਊਜ਼। ਮੋਹਾਲੀ ਦੇ ਪਿੰਡ ਮਟੌਰ ਵਿਖੇ ਅਣਪਛਾਤੇ ਤਿੰਨ ਨੌਜਵਾਨਾਂ ਵੱਲੋਂ ਦੁਕਾਨ ਦੇ ਵਿੱਚ ਦਾਖਲ ਹੋ ਕੇ ਬੰਦੂਕ ਦੀ ਨੋਕ ਤੇ ਦੁਕਾਨਦਾਰਾਂ ਤੋਂ ਲੁੱਟੇ ਤਕਰੀਬਨ 2 ਲੱਖ ਰੁਪਏ। ਪੁਲਿਸ ਵੱਲੋਂ ਮਟੌਰ ਥਾਣੇ ਦੇ ਐਸਐਚਓ ਅਮਨਦੀਪ ਤਰੀਕਾ ਵੱਲੋਂ ਦੱਸਿਆ ਗਿਆ ਕਿ ਮੁਕੱਦਮਾ ਦਰਜ ਕਰ ਕੇ ਜੋ ਕਿ ਆਰੋਪੀਆਂ ਦੀ ਭਾਲ ਜਾਰੀ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇਹ ਤਸਵੀਰਾਂ ਮੋਹਾਲੀ ਦੇ ਪਿੰਡ ਮਟੌਰ ਦੀਆਂ ਨੇ, ਜਿੱਥੇ ਕਿ ਇਹਨਾਂ ਆਰੋਪੀਆਂ ਵੱਲੋਂ ਜੋ ਕਿ ਦੁਕਾਨ ਦੇ ਵਿੱਚ ਬੰਦੂਕ ਦੀ ਨੋਕ ਤੇ ਜੋ ਕਿ 2 ਲੱਖ ਰੁਪਇਆ ਲੁੱਟ ਕੇ ਮੌਕੇ ਤੇ ਫਰਾਰ ਹੋ ਗਏ। ਜਾਣਕਾਰੀ ਦਿੰਦੇ ਹੋਏ ਐਸਐਚਓ ਅਮਨਦੀਪ ਤਰੀਕਾ।
ਇਹ ਜਨਮ ਅਸ਼ਟਮੀ ਵਾਲੀ ਰਾਤ ਦੀ ਗੱਲ ਹੈ ਜੀ, 26 ਤੇ 27 ਦੇ ਵਿਚਲੀ ਰਾਤ ਦੀ ਗੱਲ ਹੈ ਜੀ। ਸਤਿਆਨਾਰਾਇਣ ਮੰਦਿਰ ਕੋਲੇ ਇੱਕ ਦੀਪਕ ਰਾਜ ਟਰੇਡਰ ਦੇ ਨਾਂ ਤੇ ਦੁਕਾਨ ਹੈ ਦੀਪਕ ਦੀ ਜੀ, ਤੇ ਉਹਦੇ ਵੱਲੋਂ ਕੰਪਲੇਂਟ ਆਈ ਸੀਗੀ ਵੀ ਗਨ ਪੁਆਇੰਟ ਦੇ ਉੱਤੇ ਉਹਦੇ ਤੋਂ 2 ਲੱਖ ਰੁਪਈਆ ਲੈ ਗਏ ਆ। ਉਹਦਾ ਬਿਆਨ ਲਿਖ ਕੇ ਅਸੀਂ ਜਿਹੜਾ ਹੈਗਾ ਇਹਦੇ 'ਚ FIR ਦਰਜ ਕਰਤੀ ਹੈ। ਤਿੰਨ ਅਣਪਛਾਤਿਆਂ ਤੇ FIR lodge ਕੀਤੀ ਗਈ ਹੈ, FIR number 198, 27/8/2024 ਦੀ, ਤੇ ਤਫਤੀਸ਼ ਜਾਰੀ ਹੈ ਜੀ। ਜਲਦੀ ਇਹਨੂੰ ਟਰੇਸ ਕਰਕੇ।
ਸਰ, ਆਰੋਪੀਆਂ ਦੀ ਕੋਈ ਪਛਾਣ ਹੋਈ ਹੁਣ ਤੱਕ?
ਹਜੇ ਤੱਕ ਜਿਹੜੀ ਹੈਗੀ ਹੈ ਜੀ ਉਹ ਤਫਤੀਸ਼ ਚੱਲ ਰਹੀ ਹੈ ਜੀ, ਜਲਦੀ ਹੀ ਜਿਹੜੀ ਹੈਗੀ ਹੈ ਜੀ ਇਹਨੂੰ ਟਰੇਸ
ਕੋਈ ਸੀਸੀਟੀਵੀ ਫੁਟੇਜ ਵੀ ਆਈ ਹੈ ਹੱਥ, ਕੋਈ ਪੁਲਿਸ ਦੇ ਹੱਥ?
ਅਸੀਂ ਉਹ ਸਾਰੀਆਂ ਪ੍ਰੋਕਿਉਰ ਕਰਨ ਦੀ ਜਿਹੜੀ ਹੈਗੀ ਹੈ ਜੀ ਸਾਡੀ ਉਹ ਟਰਾਈ ਚੱਲ ਰਹੀ ਹੈ।
ਸਰ, ਇੱਕ ਕਹਿੰਦੇ ਜਨਮ ਅਸ਼ਟਮੀ ਦੀ ਰਾਤ ਸੀਗੀ ਤੇ ਕੁਝ ਹੀ ਗਨਮੈਨ ਡਿਊਟੀ ਤੇ ਪੁਲਿਸ ਪਾਰਟੀ ਦੇ ਤਾਇਨਾਤ ਸੀਗੇ, ਫਿਰ ਅਜਿਹੀ ਘਟਨਾ ਵਾਪਰਨਾ ਕਿਤੇ ਨਾ ਕਿਤੇ ਕੋਈ ਸੰਦਿਗਧ ਲੱਗਦੀ ਹੈ ਗੱਲ?
ਦੇਖੋ ਜੀ, ਇਹ ਸਾਰਾ ਕੁਝ ਤਫਤੀਸ਼ ਦੇ ਵਿੱਚ ਅਸੀਂ ਕਵਰ ਕਰਾਂਗੇ, ਜੋ ਵੀ ਹੈਗਾ ਤੁਹਾਨੂੰ ਜਲਦੀ ਇਸ ਬਾਰੇ ਅਪਡੇਟ ਕਰ ਦਾਂਗੇ।